ਬਾਕੀ ਖੁਸ਼ ਰਹੋ।
ਲੈ ਮੈਂ ਪਾ ਕੇ ਦੇਖਣਾ, ਮਾੜਾ ਸੱਟ ਲੱਗੂਗਾ।
ਨਾਲ ਪੈਂਟ ਪਾ ਲਈ।
ਬਾਹਰ ਦਾ ਖੋਲਣ ਲਈ ਖੜ ਜਾ।
ਮਜ਼ਾਕ ਉਡਾਉਂਦੇ ਆ ਮੇਰੀ ਮੰਮੀ ਦੇ ਢਿੱਡ ਦਾ।
ਲੈ ਮੰਮੀ, ਹੁਣ ਪਾ ਕੇ ਦੇਖ।
ਕੀ ਕਹਿੰਦੀ ਆ?
ਮੈਂ ਉਹੀ ਸਿਖਾਉਣੀ।
ਜਿਹਦਾ ਢਿੱਡ ਹੋਊ ਉਹੀ ਬੋਲੂ।
ਹੁਣ ਫੜੀ ਮਾੜਾ ਯਾਰ।
ਸਹੀ ਹੈ, ਸਹੀ ਹੈ ਮਾਸੀ, ਸਹੀ ਹੈ, ਓਕੇ ਆ।
ਬੱਲੇ, ਬਿਜ਼ਨਸਮੈਨ ਲੱਗਦੀ ਹੈ।
ਨਾਲ ਪੈਂਟ ਲੈ ਲਾ।
ਬਿਜ਼ਨਸਮੈਨ ਲੱਗਦੀ ਹੈ ਪੂਰੀ। ਪੈਂਟ ਪਾ ਲਾ ਕਹਿੰਦੀ ਨਾਲ।
ਬਲੈਕ ਪੈਂਟ ਪਾ ਲਈ ਨਾਲ।
ਪੈਂਟ ਨਾ ਪਾ ਲਾ।
ਮੰਮੀ, ਮੰਮੀ ਇੱਧਰ ਬਣਾ।
ਸੋਹਣਾ
ਗੁੱਡ ਗੁੱਡ, ਕੰਮ ਕਰੋ ਕੰਮ।
ਮਹਿੰਗਾ ਵਾਲਾ ਹੋ ਗਿਆ। ਦੱਸੀ ਬਾਈ, ਕੀ ਹੈ ਰੇਟ?
ਹਾਂ ਵਾ ਹੋਊਗਾ ਪੱਚੀ ਸੌ।
ਛੱਬੀ ਸੌ।
ਪੱਚੀ ਸੌ।
ਛੱਬੀ ਸੌ।
ਕਿੰਨੇ ਦਾ ਕੀ ਆਖੇ ਮੈਂ? ਪੱਚੀ ਛੱਬੀ ਸੌ ਦਾ ਹੋਊਗਾ।
ਮੂੰਹ ਦੇਖ ਕੇ ਘੱਟ ਕਰ।
ਪੱਚੀ ਛੱਬੀ ਸੌ ਦੇ।
ਮੂੰਹ ਦੇਖ ਕੇ ਘੱਟ ਕਰ ਰਿਹਾ। ਛੱਬੀ ਸੌ ਦਾ।
ਆ ਕਾਲਾ ਵਧੀਆ ਠੀਕ, ਕਾਲਾ ਪਾ ਕੇ ਵੇਖ।
ਕਾਲੇ ਦੇ ਲਿਖੂ।
ਪਾ ਕੇ ਵੇਖ।
ਹੂੰ ਕੁੜੀਆਂ ਵਾਲਾ, ਕੁੜੀਆਂ ਵਾਲਾ ਇਹ।
ਵੇਖ।
ਨਹੀਂ, ਉਹੀ ਚੀਜ਼ ਹੀ ਹੈ।
ਕੁੜੀਆਂ ਵਾਲਾ।
ਕੁੜੀਆਂ ਵਾਲਾ ਵੀ ਪਤਾ ਲੱਗੀ ਜਾਂਦਾ, ਬਟਨ ਤੇ ਪਤਾ ਲੱਗੀ ਜਾਂਦਾ।
ਆਪ ਨੂੰ ਨੀ ਪਤਾ ਲੱਗਦਾ।
ਆਹ ਕੱਪੜੇ ਦਾ ਤੇ ਆਹ ਕੱਪੜੇ ਦਾ ਫਰਕ ਜਿਹਾ ਨਹੀਂ ਲੱਗਦਾ ਹਨਾ?
ਹਾਂ।
ਦੇਖ ਲੈ ਫਿਰ ਭੈਣੇ, ਦੁੱਧ ਦੁੱਧ ਤਾਂ ਲਿਆ ਦਿੰਦੇ ਯਾਰ।
ਮੈਂ ਤਾਂ ਆਹ ਲਈ ਸੀ, ਕਹਿੰਦਾ ਨਹੀਂ ਲੈਣੀ।
ਪਾ ਕੇ ਦੇਖ ਮੰਮੀ, ਫਿਰ ਤੂੰ ਲੈਣੀ ਤਾਂ ਲੈ ਲਾ ਮੈਨੂੰ।
ਪਾ ਕੇ ਦੇਖੀ ਸੀ ਮੈਂ।
ਆਇਆ ਨੀ ਆਂਟੀ, ਡੈਡੀ ਉਹ ਕਹਿੰਦਾ ਨਾ ਵੀ ਮੈਨੂੰ ਦੋ।
ਕਿਆ ਲੱਗੀ ਨਹੀਂ ਮੰਮੀ?
ਹੈਂ?
ਠੀਕ ਆ, ਓਕੇ ਲੱਗੀ ਨਹੀਂ ਆ, ਇੱਕ ਨੰਬਰ।
ਲੇਡੀਜ਼ ਆ।
ਟੂਟੀ ਵਾਲੇ ਨੂੰ ਫੋਨ ਕਰਿਆ, ਫਿਰ ਛੱਡੀ ਮੈਂ
ਅੱਛਾ।
ਐਂ ਕਰੂੰਗੀ ਹੈ।
ਹੋਰ ਵੇਖ ਇਹ
ਨਹੀਂ, ਬੁਰ ਵੀ ਨਹੀਂ ਉੱਡਦਾ।
ਨਹੀਂ, ਇਹ ਕੋਟੀ ਹੈ ਨਾਲ।
ਸੱਟ ਜਾਈ।
ਸੈੱਟ ਆ, ਕੋਟ ਸੈੱਟ ਆ ਨਾਲ ਪਲਾਜ਼ੋ ਦਾ।
ਇੱਕ ਰੰਗ ਉਹ ਪਿਆ।
ਲੌਂਗ ਜਿਹਾ ਹੈ ਨਹੀਂ ਇਹਦੇ ਨਾਲ? ਲੌਂਗ ਹੈ ਨਹੀਂ।
ਸਾਡੇ ਵੀ ਲੋਟ ਆਉਂਦਾ ਸੀ ਕੁੜੀਆਂ।
ਮੈਂ ਲਊਂਗੀ ਨਹੀਂ, ਹਜੇ ਨਹੀਂ ਲਊਂਗੀ ਪਰ।
ਲੈ ਖੇਡੋ ਆਪਾਂ।
ਨਹੀਂ ਪਾਈ ਤੇ ਫਿਰਦੇ ਵੀਰੇ, ਤੈਨੂੰ ਪਤਾ ਅੱਜ ਕੱਲ੍ਹ
ਆਹ ਰੰਗ ਜੇ ਕਿਵੇਂ ਦੇਖਿਆ?
ਆਹ ਵਾਲਾ,
ਸਾਡੇ ਆਪ ਦੇ ਹਿਸਾਬ ਨਾਲ
ਨਹੀਂ, ਜਿਹੜੇ ਥੱਲੇ
ਆਹ ਵਾਲਾ
ਚੱਲਣਾ ਪੈਂਦਾ
ਉਹ ਪਰੇ ਪਿਆ।
ਕਿਹੜਾ? ਆਹ ਵਾਲਾ?
ਸਮਾਜ ਦੇ ਵਿੱਚ।
ਉਹ ਲੀੜਾ ਦੇ ਥੱਲੇ।
ਅੱਛਾ, ਆਹ ਵਾਲਾ।
ਹਾਂ।
ਮੈਂ ਤਾਂ ਆਹ ਸੋਹਣੀ ਲੱਗੀ ਸੀਗੀ, ਆ ਵੀ ਸਹੀ ਆ ਹਨਾ। ਭਾਬੀ ਦੇਖੀ ਏ ਸੋਮਾ।
ਇਹ ਵੀ ਸੋਹਣਾ ਰੰਗ।
ਇਹ ਵੀ ਉਂਕ ਸੋਹਣੀ ਆ। ਵੈਸੇ ਆਏਂ ਆ, ਕਿਹੜੇ ਸੂਟ ਨਾਲ ਮਰਜ਼ੀ ਪਾ ਲਓ।
ਸਰਦਾਰੀ ਜਿਹਾ ਰੰਗ ਆ। ਸਰਦਾਰੀ ਜਿਹਾ ਰੰਗ ਆ ਨਾਲੇ ਮੰਮੀ ਇਹ।
ਨਾਲੇ ਮਾਸੀ ਦਾ ਥੋੜਾ ਪਿੱਛੇ ਰੰਗ ਤੇ ਫਿਰ ਸੋਹਣੀ ਲੱਗੂਗੀ ਲੱਗੂਗੀ।
ਪਾ ਕੇ ਵੇਖ ਲੈਨੇ ਆ।
ਵੇਖ ਲੈ।
ਤੇ ਹੋਰ ਮੈਂ ਤਾਂ ਇਹ ਮਾਰੀ ਨੀ, ਤੂੰ ਖਿਲਾਰੀ ਨੀ।
ਚਾਹ ਧਰੋ, ਚਾਹ ਪੀ।
ਉਹ ਸਵੈਟਰ ਦੀ ਸਵੈਟਰ ਹਨਾ।
ਚੱਕੀ ਚੱਕੀ ਮਾੜਾ ਮੁਝੇ ਚੱਕੀ ਇਧਰ ਮਾੜਾ।
ਆਹ ਰੰਗ ਵੀ ਸੋਹਣਾ ਗਾ।
ਹਾਂ ਬਈ, ਆਹ ਸੈੱਟ ਆ ਓਏ।
ਰੰਗ ਸੋਹਣਾ ਲੱਗਦਾ ਆਹ ਰੰਗ ਜਿਹਾ ਹਨਾ, ਹਰੇਕ ਸੂਟ ਨਾਲ ਚੱਲ ਲਿਆ ਕਰੂਗੀ।
ਚੌਧਰੀ ਸਾਹਿਬ, ਚੌਧਰੀ ਸਾਹਿਬ
ਇਹ ਵੀ ਇੱਕ ਪਾਸੇ ਦੀ
ਇਹ ਚ ਕਲਰ ਹੋਰ ਦਿਖਾਈ ਵੀ। ਲੈਣਾ ਪੈਂਦਾ।
ਪਤਾ ਪੈ
ਆਹ ਸੋਹਣਾ ਨੀ ਭਾਬੀ, ਹਰੇਕ ਸੂਟ ਨਾਲ ਪਾ ਲਿਆ ਕਰੂ।
ਦੇਖਦਾ।
ਕੱਪੜਾ ਸੌਫਟ ਆ।
ਤਲਵੰਡੀ ਤੋਂ ਆਏ ਕੁੜੀ ਜਿਹੜੀ ਫੋਨ ਲਾਈ ਜਾਂਦੀ ਹੈ ਕੋਟੀ ਆ।
ਐਂ ਜੇ ਕੱਪੜਾ।
ਨਾ ਸਿੰਗੋ ਤੋਂ ਆਏ।
ਮੈਂ ਲੈਣੀ ਨੀ ਹੁਣ, ਭੈੜੀ ਜਿਹੀ ਲੱਗੂਗੀ
ਆ ਕੀ ਆ ਗਿਆ?
ਤਾਂ ਕਰਕੇ ਨੀ ਲੈਂਦੀ। ਬਸ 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 ਬਸ।
ਬੋਲਣਾ ਹੁਣ ਲੱਗ ਗਏ।
ਪੈਕਿੰਗ ਕਰ ਦੋ, ਪੈਕਿੰਗ ਪੈਕਿੰਗ। ਚੈਂਤੀ ਲਾ ਦੀ ਬਾਈ ਨੇ ਤਾਂ
ਹੋਰ ਖਲਾਰੇ ਪਾਤੇ ਸੀ, ਮੈਂ ਹੈਲਪ ਕਰਾਈ ਹੈ।
ਇਹ ਰੋਜ਼ ਦੇ ਕੰਮ ਆ ਬਾਈ ਫਿਰ ਵਿਚਾਰੇ ਦੇ ਹਨਾ।
ਚੱਕ ਮਿੰਟਾਂ 'ਚ ਹੀ ਕਰਦੇ ਆ ਨਾ ਸੂਟ ਜੇ ਇਕੱਠੇ।
ਕਰਨੇ ਪੈਂਦੇ ਆ।
ਕੀ ਉਹ ਲੈਣਾ ਫਿਰ?
ਓਏ ਸਾਨੂੰ ਕਿੱਧਰ ਗਈ ਪੁੱਤ? ਦੁੱਧ ਲੈ, ਚਾਹ ਬਣਾ ਦੇ ਬਾਈ ਨੂੰ।
ਕਮੀਜ਼
ਤੂੰ ਪੈਂਟ ਲੈ ਕੇ ਕੋਈ ਨਾ ਪਾਉਂਗੇ ਵੇਲੇ ਬੈਠੇ।
ਚੱਲ ਇੱਥੇ ਖੜ ਜਾ। ਉੱਧਰ।
ਤੂੰ ਲੈਣਾ ਨਹੀਂ ਫੇਲੂ?
ਕਿਹੜਾ?
ਹਾਂ, ਕਿੰਨੇ ਦਾ?
ਅੱਜ ਆਪਾਂ ਬਣਾਉਣ ਲੱਗੇ ਹਾਂ ਬ੍ਰੈਡ ਤੇ ਉਹਦੇ ਲਈ ਆਪਾਂ ਪਿਆਜ਼ ਕੱਟ ਲਏ ਸੀ, ਹਰੀਆਂ ਮਿਰਚਾਂ ਤੇ ਆਲੂ ਬੋਇਲ ਕਰ ਲਏ ਸੀਗੇ। ਤੇ ਸਾਡੇ ਕੁੱਕ ਮੈਨ ਜੀ ਆ ਗਏ ਆ, ਇੰਨੇ ਲੇਟ ਹੋ ਗਏ ਜੇ।
ਮੰਮੀ, ਇਹ ਡੱਬੀ ਜੜ ਕੇ ਇਹਦੇ ਵਿੱਚ ਹੀ ਪਾ ਦੇ।
ਮੈਂ ਕਿਹੜਾ ਬਣਾਉਣ ਲੱਗਿਆ, ਮੈਂ ਤਾਂ ਸਮਾਨ ਕੱਟ ਕੇ
ਭੈਣ ਜੀ ਨੇ ਨਵੀਆਂ ਮੁਰਕੀਆਂ ਲਿਆਂਦੀਆਂ, ਹਵਾ ਕਰੀ ਜਾਂਦੇ ਪਾ ਕੇ। ਸਾਰੇ ਜਾਣੇ ਦਾ ਵਧਾਈਆਂ, ਕੁੜੀ ਦਾ ਸੋਨਾ ਜੁੜ ਗਿਆ।
ਕਿੱਥੇ ਆ ਟੱਕਣਾ ਹੈ?
ਉਸ ਹੂੰ ਗੰਢੇ ਪਿਆਜ਼ ਕੁੱਟਣੇ ਭਾਜੀ ਚੱਲ ਤੇ ਅਸੀਂ ਤੇ ਕਰ ਲਾਂਗੇ।
ਇੰਨਾ ਕੁ ਤਾਂ ਕੰਮ ਕਰ ਲੈਣਾ ਸੀਗਾ।
ਹੂੰ, ਸਾਨੂੰ ਕੀ ਪਤਾ ਸੀ, ਮੈਂ ਦੱਸ ਕੇ ਗਏ ਸੀ।
ਤੇ ਤੈਨੂੰ ਨਹੀਂ ਪਤਾ ਕਿਵੇਂ ਬਣਦੇ ਆ?
ਨਹੀਂ ਪਤਾ।
ਖਾਣ ਦਾ ਪਤਾ ਹੈ।
ਤੈਨੂੰ ਵੀ ਖਾਣ ਦਾ ਹੀ ਪਤਾ ਹੈਗਾ। ਹਾਂ ਹੂੰ, ਆ ਗਿਆ ਅੱਧੀ ਰਾਤ ਚੱਕ।
ਮੈਂ ਛੱਡ ਦੇਣਾ ਇੱਥੇ ਹੀ।
ਹੂੰ, ਦੱਸ ਤਾਂ ਦਿੰਦਾ ਬੰਦਾ ਨੂੰ।
ਝਾਕੀ ਜਾਵਾਂਗੇ, ਝਾਕੀ ਜਾਏਂਗੀ। ਉਹ ਲੈ ਕੇ Rupinder ਉਹ ਗਰਮ ਮਸਾਲਾ ਉਹ ਪਿਆ ਡੱਬੀ 'ਚ।
ਕਰਤਾ ਬੇਸਟ। ਕੀ ਲੈ ਕੇ ਆਉਣਾ? ਚਲੋ ਆਹ ਗਰਮ ਮਸਾਲਾ। ਹੂੰ।
ਬਸ ਆ ਬਣ ਗਿਆ ਪੇਸਟ। ਅੱਛਾ, ਐਵੇਂ ਬਣਾਉਣੀ ਸੀ ਪੇਸਟ ਹੈ।
ਹੂੰ।
ਠੀਕ ਆ। ਚੱਲ ਆਪਾਂ ਉਹ ਨਹੀਂ ਬਣਾਉਂਦੇ ਯਾਰ, ਜਿਹੜਾ ਤੂੰ ਕਿਹਾ ਸੀ ਉਹ ਰੋਲ ਦਾ,
ਕੀ? ਕਿਹੜਾ ਰੋਲ?
ਉਹ ਉਹ ਕਰਕੇ ਇਸੇ ਨਾਲ ਤੂੰ ਜਿਹੜੀ ਗੋਲੇ ਜਿਹੀ ਕੀ ਕਹਿੰਦਾ ਸੀ ਉਹ।
ਚਲ, ਉਹ ਨਹੀਂ ਫਿਰ ਬਣਾਉਂਦੇ ਹੁਣ, ਬਰ- ਮੰਮੀ ਕਹਿੰਦੀ ਉਹ ਬਣਾ ਲਾ।
ਹੁਣ ਇਹਦੇ ਇਕੱਲੇ ਬ੍ਰੈਡ ਹੀ ਬਣਨਗੇ ਕਿ ਪਕੌੜੇ ਬਣਨਗੇ?
ਹੂੰ। ਬਸ ਬਸ, ਇੱਧਰ ਦਿਖਾ ਦੇ।
ਕੋਈ ਗੱਲ ਨਹੀਂ, ਇਹ ਵੀ ਆਪਣੇ ਹੀ ਹੈ। ਸਹੀ ਗੱਲ ਕਾਰ ਨਹੀਂ ਕਰੀ ਆ ਜਾਂਦੇ ਆ। ਹਮਾਰੇ ਲਈ ਇਹ ਵੀ ਜਗ੍ਹਾ ਹੈ।
हाँ जी, हाँ जी, आपके लिए जगह है, फुल जगह है।
ਦੇਖਾਂ ਵੀਡੀਓ ਬਣਾਉਂਦੇ ਸੀ। ਅੱਛਾ।
ਬ੍ਰੈਡ ਕੱਢ ਰਹੇ, ਤੁਹਾਨੂੰ ਬ੍ਰੈਡ ਖਵਾਵਾਂਗੇ ਅੱਜ, ਨਾਲੇ ਸਾਰਿਆਂ ਨੂੰ ਖਵਾ ਦਾਂਗੇ।
ਮੈਂ ਤਾਂ ਕਿਹਾ ਕਿਤੇ ਕੜੀ। ਅੱਛਾ, ਨਹੀਂ ਫਿਰ।
ਸੰਦੀ ਸੰਦੀ ਪੁੱਤਰ ਇੱਕ
ਉਹਦੇ ਚ ਵੀ ਕਹਿੰਦਾ ਹੁੰਦਾ ਨਾ ਇੱਕ ਮੈਂ।
ਬਾਈ ਆਂਟੀ, ਬਣ ਜਾਣਗੇ ਪੰਜ ਮਿੰਟਾਂ 'ਚ ਹੀ। ਸਾਰਾ ਬਜਾਲੂ ਕੱਟੇਗਾ ਵੀ ਓਏ।
ਫਰਾਈ ਕਰਕੇ ਫਿਰ ਕੱਟੇ ਜਾਣਗੇ ਐਂ।
ਅੱਛਾ, ਆਹ ਤਾਂ ਸਾਡਾ ਬੜਾ ਹੋ ਜੂ ਡਿੱਗੀ।
ਇਹ ਫਿਰ ਡਿੱਗੂਗਾ ਹੀ ਪਤਾ ਨਹੀਂ।
ਖੜ ਜਾ, ਮੈਂ ਜਗਾਨ
ਫਿਰ ਉਹ ਪਕੜ ਬਣੀ ਹੋਈ।
ਬਾਹਰ ਚ ਰੱਖ ਲੋ। ਖੜ ਜਾ, ਮੈਂ ਚਕਾਨੇ ਕੋਲ। ਇੰਨੇ ਬਚ ਗਏ ਸਾਡੇ ਲਵੇ। इसका क्या करेंगे हम?
ਰੋਟੀ ਨਾ ਖਾ ਲਾਂਗੇ, ਪਰੌਂਠੇ ਬਣਾ ਲਾਂਗੇ।
ਕੀ ਹਾਲ ਹੈ?
ਨਹਾ ਕੇ ਆਈ ਹਾਂ।
ਆ ਕੀ ਬਣੀ ਕਰਦੀ ਹੈ ਓਏ?
ਨਹਾ ਕੇ ਆਈ ਹਾਂ। ਇੱਧਰ ਪਾਣੀ ਹੈ ਨਹੀਂ ਸੀ, ਫਿਰ ਮੈਂ ਉੱਧਰ ਨਹਾ ਲਈ।
ਇਹ ਕੁਛ ਪਾਣੀ ਛੱਡ ਲੈ, ਖਾਲੀ ਚੱਲੀ ਜਾਂਦਾ ਕਿ ਨਹੀਂ ਓਏ?
ਹਾਂ।
ਦੂਜੂ ਕੱਢ, ਉਹਦੇ ਬੱਚੇ ਲਾ ਕੇ ਛੱਡ ਲੈ, ਇਹ ਨੀ ਨਿਕਲਦਾ ਹੁੰਦਾ।
ਕਿ ਮੈਂ ਮਚਾਵਾਂ?
ਇੱਕ ਇੱਕ ਅੰਕਲ ਜਿਹਾ ਹੁੰਦਾ, ਉਹ ਐ ਕੱਢਦਾ ਹੁੰਦਾ।
ਮੱਚੀ ਜਾਂਦੀ ਹੈ।
ਉਹ ਕੋਈ ਫਾਇਦਾ ਨਹੀਂ ਫਿਰ, ਮੋਮ ਦਾ ਆ ਕੇ ਲਿਫਾਫਾ ਵਿੱਚ ਹੀ ਰਹਿ ਜਾਊਗਾ।
ਹਾਂ, ਸਹੀ ਗੱਲ ਆ ਨਾ।
ਉਹਨਾਂ ਨੂੰ ਕੀ।
ਏ
ਕਿੱਧਰ ਆ ਟੈਂਟੀ ਹਾਏ ਦੇ ਕੇ ਲੈ ਜਿਹੜਾ
ਇਹ ਚ ਮੰਮੀ
ਦੇਖੀ ਬੈਠੀ ਫਰਕ ਲੱਗਦਾ ਕਿ ਉਹੀ ਆ, ਇੱਧਰਲੀ ਨਿੱਕੀ ਲੱਗੀ ਹੈ, ਇੱਧਰਲੀ ਵੱਡੀ।
ਉਹੀ ਲੱਗਦਾ ਤੈਨੂੰ ਭੁਲੇਖਾ ਪੈਂਦਾ ਹੁਣ।
ਨਹੀਂ ਲੱਗਦਾ। ਹਨਾ ਦੇਖੀ ਇੱਧਰ ਸਿਕੰਦਰ ਆ ਗਿਆ Rupinder.
ਫੇਰ ਆ ਕਿਵੇਂ
ਇੰਨੇ ਇੰਨੇ ਸਾਰੇ ਬਣੇ ਪੱਕੇ
ਐਂ ਹੈ। ਬਣਾ ਲਈ ਗ੍ਰੇਵੀ ਮੰਮੀ, ਗ੍ਰੇਵੀ ਬਣ ਗਈ ਆਪਣੀ। ਨੇ ਆਲੂ ਛੱਡਤੀ ਇਹਨਾਂ ਨੇ।
ਆ ਬਰੈਡ ਇੰਨੇ ਕਿ ਨਿਕਲੇ ਇਹਦੇ ਚ।
ਇਹਦਾ ਦੋ ਦੋ ਪੀਸ ਹੋਣਗੇ ਮੰਮੀ ਇਹਦੇ।
ਹੁਣ ਆਪਾਂ ਕਿਹੜਾ ਰੱਜਣਾ ਬੇੜੀ ਬਣਾਉਣੀ।
ਪਤਾ ਟੇਸਟ ਕਰਨਾ ਬਸ।
ਆਂਟੀ ਇੱਕ ਬ੍ਰੈਡ ਦੇ ਚਾਰ ਚਾਰ ਪੀਸ ਕਰ ਲਾ।
ਉਹ ਮੈਂ ਆਪੇ ਕਰੂੰਗਾ, ਕੋਈ ਨਾ, ਸਾਰਾ ਕੁਝ ਕਰੂੰਗਾ।
ਉਹ ਪਹਿਲਾਂ ਰਾਹ ਦੂੰਗਾ ਫਿਰ ਨਾ।
ਹਾਂ, ਫਰਾਈ ਪਹਿਲਾਂ ਕੱਢਾਂਗੇ।
ਕਿਆ ਸਿਸਟਮ ਉਹਨਾਂ ਦਾ?
ਹੂੰ
ਪੇਸਟ ਕੋਲ ਆਪਣਾ ਕੀ ਹੈ ਇਹ?
ਕਹਿੰਦੀ ਠੀਕ ਆ ਹੁਣ।
ਬੇਸਨ ਦਾ ਘੋਲ।
ਬੇਸਨ ਦਾ ਘੋਲ
ਕਹਿੰਦੀ ਨਾ ਵੀ ਉਹ ਕਰਨਾ ਗਾ, ਨੌ ਤਰੀਕ ਨੂੰ ਆ ਜਾਈਏ, ਸੀ ਬੀ ਸੀ ਟੈਸਟ ਕਰਨਾ ਗਾ।
ਆ ਹੋਗਾ ਗਰਮ ਸਾਡੇ ਲਈ। ਇਸ ਤਾਂ ਚੱਲੀ ਜਾਂਦਾ।
ਫੇਰ ਕਹਿੰਦੀ ਪੰਦਰਾਂ ਕੁ ਦਿਨਾਂ ਬਾਅਦ ਆ ਚੱਲ ਮੈਂ ਕਿਹਾ ਕਿਉਂ?
ਨੇ ਉਠਾ ਲਿਆ ਬੇਸਨ, ਸ਼ਾਹੀ ਬੇਸਨ।
ਹਣਾ ਵੀ ਸਾਨੂੰ ਮੈਂ ਕਿਹਾ ਹਸਪਤਾਲ ਜਾਣ ਦੀ ਜ਼ਰੂਰੀ ਲੋੜ ਆ। ਉਹ ਕਹਿੰਦੀ ਸੀ ਆਸ਼ਾ ਵਰਕਰ, ਕਹਿੰਦੀ ਉਹ ਕਰਾਉਣਾ ਗਾ, ਸੀ ਬੀ ਸੀ ਟੈਸਟ ਹੋਊਗਾ ਤੇ ਕਹਿੰਦੀ ਨਾ ਕਹਿੰਦੀ
ਚੱਕ ਸੈਂਟੀ ਤੇਰਾ ਹਥਿਆਰ ਯਾਰ। ਪਾ ਤਾਂ ਪਹਿਲਾਂ ਬ੍ਰੈਡ ਕੇ।
ਗੋਲੀਆਂ ਲੈ ਲਗਾ ਮੰਮੀ ਤੂੰ। ਅਗਲੀ ਵਾਰ ਟੈਸਟ ਕਰਾ ਕੇ ਆਵਾਂਗੇ ਅੱਖਾਂ ਦਾ ਵੀ, ਚੰਗਾ। ਤੇਰਾ ਦਵਾਈ ਜੀ ਖਾ ਕੇ ਫਿਰ ਜੇ ਤੈਨੂੰ ਫਰਕ ਲੱਗਿਆ ਫੇਰ ਲੈ ਕੇ ਆਵਾਂਗੇ। ਨਹੀਂ ਉਹ ਤਾਂ ਕਹਿੰਦਾ ਹੋਰ ਕਦੋਂ ਮੈਂ ਗੋਲੀਆਂ ਚੱਕੀ ਫਿਰਦਾ ਭਾਈ ਨੂੰ ਆਹ ਨੂੰ ਹਨਾ ਬਾਬੇ ਨੂੰ ਹਨਾ। ਅੱਛਾ।
ਕੁਛ ਬੋਲੋ
ਬਣ ਗਿਆ ਓਏ।
ਹਜੇ ਕਿੱਥੇ ਬਣ ਗਈ?
ਹਾਂ, ਕਹਿੰਦਾ ਮਰਨਾ ਗਾ, ਕਹਿੰਦਾ ਫਿਰ
ਨਹੀਂ ਬਣ ਗਿਆ ਮੈਂ ਕਿਹਾ।
ਹਾਂ, ਗੋਡ ਹੋ ਗਿਆ।
ਹਟ ਜਾ ਬਾਬਾ,
ਅੱਜ ਤਾਂ ਦੋ ਵਾਰੀ ਉਹ ਕਰੇਗਾ।
ਕੀ ਕਰਨੇ ਹੋ?
ਮਰਨਾ ਥੋੜੀ ਹੈ।
ਬਣ ਗਿਆ?
ਹਾਂ, ਖਾ ਲਾ ਆ।
ਪਹਿਲਾਂ ਵੱਡਾ ਪਕੌੜਾ ਕੱਢਣਾ।
ਕੀ ਹਾਲ ਹੈ? ਉਹ ਬੰਦਾ ਕਿਹੜਾ ਖੜਾ ਓਏ?
ਖਾਣ ਵਾਸਤੇ ਨਹੀਂ ਹਜੇ ਬਣਦਾ। ਖਾਣ ਵਾਸਤੇ ਦੂਜੀ ਵਾਰੀ ਫਰਾਈ ਹੋਊ, ਫਰਾਈ ਹੋਊਗਾ ਫੇਰ ਬਣੂਗਾ।
ਕੱਟਣਾ ਨੀ ਪੀਸ।
ਕੱਟਾਂਗੇ, ਦੂਜੀ ਵਾਰੀ ਫਰਾਈ ਹੋਊਗਾ ਜਦੋਂ।
ਬਹੁਤ ਇੰਨੇ ਦੂਰ ਦਾ ਪਤਾ ਲੱਗਦਾ ਖੜੇ ਦਾ। ਲੈ ਹੁਣ ਬਣਾਵਾਂ ਕੋਲ
ਨਾ ਯਾਰ ਬਾਈ ਯਾਰ।
ਤੱਤਾ ਤੱਤਾ ਪਾਣੀ ਨਾ।
ਮੀਆਂ ਸਾਹਿਬ ਨਾਲ ਮਿਲਾ ਕੇ ਫਿਰ ਤੁਹਾਨੂੰ ਇਹਨਾਂ ਨੂੰ ਕਹਿਣਾ।
ਆਪ- ਆਪਣੇ ਤਾਂ ਹਵਾ ਜੀ ਵੱਜਦੀ ਹੈ ਨਾ, ਗੇਟ ਜਿਹਾ ਲੱਗਿਆ ਨਾ, ਉਹਦੇ ਕਰਕੇ ਹਵਾ ਜੀ।
ਵਾਹ,
ਭਰਾਵਾ ਹੱਥ ਗਰਮ ਆ,
ਨੇੜੇ ਕਰ ਲਾ ਨਾ ਬਾਈ, ਨੇੜੇ ਕਰ ਲਾ, ਕਰਾ ਨੇੜੇ।
ਖਤਰਾ ਨਾਲ ਨਾ ਖੇਡ। ਲੈ ਕੱਟ ਕੇ, ਕੱਟ ਕੇ।
ਚਾਰ ਪੀਸ ਕਰਦੀ ਕਾਲੀ।
ਖੜ ਜਾ ਹਜੇ, ਉਹ ਫਰਾਈ ਕਰਨਾ ਯਾਰ ਸੁੱਖੀ, ਕਿਉਂ ਤੂੰ ਗੋਲ ਮਾਰ।
ਲੱਕੀ ਆ
ਚੱਕ ਬਈ। ਐ ਆਹ ਤਕੋਨਾ ਸਾਡੇ ਲਾ ਘੰਟਾ ਵਾ ਇੱਥੇ ਕੱਟ ਲਿਆ ਓਏ।
ਹੂੰ।
ਠੀਕ ਆ।
ਬ੍ਰੈਡ ਸਹੀ ਨਹੀਂ ਸੀ ਯਾਰ।
ਹੋਰ ਹੀ ਹੈ ਨਾ, ਉਹਦਾ ਉੱਥੋਂ ਲਿਆਉਣ ਵਾਲੇ ਬੇਕਰੀ ਤੋਂ ਨਾ।
ਹੋਰ ਉਹ ਕਹਿੰਦਾ ਆਂਟੀ ਕਾ ਭਈ ਮੈਂ ਤੋਂ ਬਾਈ ਆ ਸਹੀ।
ਆ ਓਏ, ਕੱਢ ਲੈ।
ਬ੍ਰੈਡ ਨਹੀਂ ਸਹੀ ਆ।
ਬਾਹਲਾ ਉਹ ਕਰਤਾ।
ਹੈ ਨਾ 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 ਮਾਰਨਾ ਨਾ।
ਹਾਂ ਜੀ।
ਵਿੱਚ ਨਾ ਮਾਰ।
ਹਾਂਜੀ।
ਟੋਟੀ ਜਮਾ।
ਦੀਦੀ, ਆਹ ਸ਼ੇਪ ਤਾਂ ਠੀਕ ਹੈ ਯਾਰ, ਆਹ ਕਿਹੜੀ ਸ਼ੇਪ ਹੁਣ ਦੱਸਤਾ ਨੇ।
ਸੋਨੂੰ ਨੇ ਕੱਟੀ ਇਹ।
ਨਾ ਤਾਂ ਸੋਨੂੰ ਤਾਂ ਆਹ ਕੱਟ ਕੇ ਗਈ ਆ, ਸੋਨੂੰ ਤਾਂ ਆਹ ਕੱਟ ਕੇ ਗਈ ਆ।
ਇਹ ਬ੍ਰੈਡ ਹੀ ਟੁੱਟ ਗਿਆ।
ਇਹ ਨਵਾਂ ਡਿਜ਼ਾਈਨ ਪਾਇਆ ਹੈ ਬਾਈ ਨੇ।
ਚੱਲ ਕੋਈ ਨੀ।
ਖਲ ਕੇ ਥੋੜਾ ਜਿਹਾ ਸਵਾਦ ਜੀ ਜਗਦੀ।
ਕੱਚਾ ਹੈ।
ਚਾਹ ਜੂਣਾ ਫਿਰ ਇਸ ਤਰ੍ਹਾਂ ਲੱਗੂ ਨਾ, ਤਾਂ ਉਹਦਾ ਨਹੀਂ ਸਹੀ ਲੱਗਣਾ ਨਾ।
ਚਾਹ ਧਰ ਲਓ।
ਹਾਂ, ਗਰਮ ਲਾ ਤਾਂ ਸਿੱਧੀ ਹੱਥੀ ਪਈ ਇਹਨੂੰ ਓਏ।
ਮੈਂ ਬਣਾਉਂਦੀ ਨੀ ਦਾਲ ਆ ਦੀ, ਇਹ ਜਿਹੜੀ ਉਹ ਮੂੰਗੀ ਦੀ ਆ, ਉਹ ਬਣਾਉਂਦੇ ਆ ਖਾਣ ਵਾਸਤੇ ਲੂਣ ਮਿਰਚਾਂ ਵਾਲੀ।
ਪੀਸ ਘਰ ਲਾ ਕੇ ਉਹਨੇ ਦੇ ਬਈ।
ਰੀਤੂ ਨੇ ਲੈਣਾ ਸੀਗਾ ਡੈਡੀ ਦੇ ਨਾਂ ਤੇ ਆ।
ਠੀਕ ਆ, ਹੁਣ ਵਧੀਆ ਹੋਏ ਛੋਟੇ ਛੋਟੇ ਪੀਸ ਨਾ।
ਆਏ ਆ ਸੀ ਮੈਂ ਤੈਨੂੰ।
ਹਾਂ, ਸਹੀ ਹੈ ਨਾ, ਇੱਕ ਟ੍ਰਾਇੰਗਲ ਦੀ ਸ਼ੇਪ ਹੁੰਦੀ ਹੈ, ਉਹ ਆਪਣੇ ਤੋਂ ਸਹੀ ਬਣੀ ਨਹੀਂ।
ਤੇ ਉਹ ਵੀ ਬਣ ਜਾਂਦਾ, ਉਹ ਬਣਾ ਲੈਂਦਾ।
ਭੈਣੇ ਉਹੀ ਪਰ ਰੀਤੂ
ਉਹ ਵੀ ਬਣ ਜੂਗਾ।
ਉਹ ਬੈੱਡ 'ਚ ਪਾਉਣਗੇ ਆਪਾਂ ਨੂੰ। ਮੈਂ ਤੈਨੂੰ ਆਏ ਆਂਦੀ ਸੀ।
ਘਰ ਦੇ ਪੀਸ ਛੱਡ ਲੈ ਯਾਰ।
ਕਣਕ ਦਾ ਜੀ।
ਕਾਹਦੇ ਪੀਸ?
ਹੂੰ।
ਕਾਹਦੇ ਪੀਸ ਕਰਨੇ?
ਇਹਦੇ ਮੈਂ ਕਰਾਂ ਥੋੜੀ ਹੈਲਪ ਤੇਰੀ, ਖੜੇ।
ਨਾ ਨਾ, ਤੂੰ ਤਾਂ ਰਹਿਣ ਦੇ।
ਇੰਨੀ ਹੈਲਪ ਤਾਂ ਬਹੁਤ ਆ।
ਆ ਹੈ ਐਂ ਹਾਂ।
ਤੜਕੇ ਪੰਜ ਸੌ ਰੁਪਏ ਦਾ ਕਹਿੰਦਾ ਜ਼ਿਆਦਾ ਕੱਟੇ ਮੇਰੇ ਫੋਨ ਤੋਂ, ਫਿਰ ਮੈਂ ਪੰਜ ਸੌ ਰੁਪਏ ਮਾਸੜ ਤੋਂ ਕਰਾਇਆ। ਉਹ ਸੌ ਦਾ ਮੈਂ ਡੈਡੀ ਨੂੰ ਦਿੱਤਾ ਹੈ। ਨਹੀਂ, ਹੁਣ ਤਾਂ ਮੇਰੇ ਕੋਲ ਹੀ ਸੀਗਾ। ਹੋਰ ਕੀ। ਦਹੀਂ ਚਾਵਲ ਦਾ ਤੇਲ ਦਾ ਖਰਾਬ ਆ ਗਿਆ।
ਬਾਕੀ ਖੁਸ਼ ਰਹੋ।